ਸਾਰਿਆਂ ਨੂੰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਗਵਰਨਮੈਂਟ ਜੋਬ ਅਕੈਡਮੀ ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੋਬ ਦੀ ਅਪਡੇਟ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਭਰਤੀ ਬਾਰੇ ਜਾਣਕਾਰੀ ਤੁਹਾਨੂੰ ਮਿਲ ਸਕੇ। ਜੀ ਹਾਂ, ਬਹੁਤ ਅੱਛੀ ਭਰਤੀ ਲੈ ਕੇ ਆਇਆ, ਪੂਰੀ ਜਾਣਕਾਰੀ ਦਵਾਂਗੇ। ਟੀਜੀਟੀ, ਪੀਜੀਟੀ ਦੋਨਾਂ ਦੀ ਭਰਤੀ ਹੈ, ਰੈਗੂਲਰ ਭਰਤੀ ਹੈ, ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਪੂਰੀ ਵੀਡੀਓ ਧਿਆਨ ਨਾਲ ਦੇਖਣਾ। ਟੈਲੀਗ੍ਰਾਮ ਲਿੰਕ ਸਾਡਾ ਜ਼ਰੂਰ ਜੁਆਇਨ ਕਰ ਲਿਓ ਚੈਨਲ, ਕਿਉਂਕਿ ਉੱਥੇ ਅਸੀਂ ਜੋ ਵੀ ਪੀਡੀਐਫ ਫਾਈਲ ਵਗੈਰਾ ਹੁੰਦੀ ਹੈ ਗੌਰਮੈਂਟ ਜੋਬ ਦੀ, ਉੱਥੇ ਅਸੀਂ ਅਪਡੇਟ ਕਰ ਦਿੰਦੇ ਹਾਂ ਨਾਲ ਦੀ ਨਾਲ। ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਕਮੈਂਟ ਬਾਕਸ 'ਚ ਮਿਲ ਜਾਏਗਾ। ਤਾਂ ਚਲੋ ਜਾਣਦੇ ਹਾਂ ਇਸ ਪੋਸਟ ਬਾਰੇ, ਕਿਵੇਂ ਤੁਸੀਂ ਫਿਲ ਕਰਨੀ ਹੈ। ਪੂਰੀ ਵੀਡੀਓ ਧਿਆਨ ਨਾਲ ਦੇਖਣਾ। ਅਗਰ ਅਸੀਂ ਗੱਲ ਕਰੀਏ ਪੋਸਟ ਦੀ, ਤਾਂ ਇਹ ਪੋਸਟ ਨਿਕਲੀ ਹੈ ਆਰਮੀ ਪਬਲਿਕ ਸਕੂਲ ਅੰਬਾਲਾ ਕੈਂਟ, ਪਟਿਆਲਾ, ਸੰਗਰੂਰ ਤੇ ਕਮੈਂਟ, ਜਿੱਥੇ ਵੀ ਇਹਨਾਂ ਦੇ ਕਮਿਟਮੈਂਟ ਨੇ, ਐਜੂਕੇਸ਼ਨ, ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਕਰਦੇ ਨੇ। ਤਾਂ ਪੀਜੀਟੀ ਦੀਆਂ ਪੋਸਟਾਂ ਨੇ। ਇਹਦੇ ਵਿੱਚ ਦੇਖਿਆ ਜਾਵੇ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, English, physics, painting, information practices, informatics, physical education। TGT ਦੀਆਂ English, science, social science, mathematics, Hindi, dance, computer science ਦੀਆਂ, ਪੀਆਰਟੀ ਦੀਆਂ ਚਾਰ ਪੋਜੀਸ਼ਨ ਨੇ। ਫਰੈਸ਼ ਕੈਂਡੀਡੇਟ ਦੀ ਏਜ ਲਿਮਿਟ ਦੀ ਗੱਲ ਕਰੀਏ ਤਾਂ 40 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਐਕਸਪੀਰੀਅੰਸ ਕੈਂਡੀਡੇਟ ਦੀ 57 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਕੁਆਲੀਫਿਕੇਸ਼ਨ ਚਾਹੀਦੀ ਹੈ ਐਜ਼ ਪਰ ਸੀਬੀਐਸਈ ਬਾਈ ਲਾਜ਼। ਤੁਹਾਡੇ ਕੋਲ ਸੀਟੈਟ ਹੋਣਾ ਚਾਹੀਦਾ ਕਲੀਅਰ, ਤਾਂ ਤੁਸੀਂ ਇਸ ਪੋਸਟ ਲਈ ਐਲੀਜੀਬਲ ਹੋ ਸਕਦੇ ਹੋ। ਬਾਕੀ ਜਿਹੜੀ ਜਾਣਕਾਰੀ ਲਈ ਤੁਹਾਨੂੰ ਅਸੀਂ ਇਹਦਾ ਪੀਡੀਐਫ, ਜਿਵੇਂ ਤੁਸੀਂ ਅਪਲਾਈ ਕਰਨਾ ਹੈ, ਕੀ ਕੀ ਹੈ, ਉਹ ਤੁਹਾਨੂੰ ਅਸੀਂ ਲਿੰਕ ਡਿਸਕ੍ਰਿਪਸ਼ਨ 'ਚ ਦੇਵਾਂਗੇ। ਫਿਰ ਮਿਲਾਂਗੇ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜਾਣਕਾਰੀ ਮਿਲਦੀ ਰਹੇ।